ਇਹ ਨਾ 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 ਗਿਆ ਨਾ ਗਿੱਟੇ ਨਾ ਗਿੱਟੇ
ਹੈਂ? ਕਿਹੜੀ ਗੋਲੀ? ਹੈਂ? ਕੀ? ਗਈ ਆਹੋ ਡਿਊਟੀ ਗਈ ਡਿਊਟੀ।
ਤੋੜੀ ਕੀਤਾ ਆਗੀ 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 ਨਹੀਂ ਖਿਆਲੂ ਤੋ ਗਿੱਗੀ ਆਈ ਬੁਈ ਗਿੱਗੀ ਬਾਬਾ ਅੱਗੇ ਕੰਜ
ਆਹੋ। ਹੈਂ? ਆ ਗਈ? ਸਵੇਰੇ ਆਊਗੀ। ਆਹੋ। ਹੈਂ? ਭੂਈ। ਆਹੋ ਕੰਚ ਕੀ ਹੋਣ ਡਿਆ ਕੰਚ?
ਮੈਲ।
ਮੈਂ
ਕੰਨ ਸਾਫ਼ ਹੋ ਰਿਹਾ ਮੰਮਾ। ਮੰਮਾ ਕਰਦੀ ਹੈ।
ਮੈਂ ਜਾਤੀ
ਮੰਮਾ ਕੰਨ ਸਾਹਿਬ
ਥੋੜੀ ਕੋਈ
ਥੱਲੇ ਖੜੀ ਹੈ। ਤੇ ਤੂੰ ਚਾਹ ਪੀਤੀ ਰ- ਦੁੱਧ ਪੀਤਾ? ਠੀਕ ਹੈ।
ਬਹੁਤ ਅੱਛਾ ਬਹੁਤ ਬਹੁਤ ਬੈਠਾ
ਹੈਂ? ਆ ਬਹੁ ਕੁੱਤਾ ਬੈਠ ਅੱਗੇ ਤੋਂ।
ਬਾਬਾ
ਇਹ ਤੇ ਠੀਕ ਆ ਇਹ ਤੇ ਠੀਕ ਆ ਇਹਨੂੰ ਕੀ ਹੋਇਆ ਵਾ? ਇਹ ਥੋੜੀ ਗਿੱਲੀ ਹੋਈ ਆ। ਆਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਸਾਰਿਆਂ ਦਾ? ਹੈਲੋ ਕਰਦੇ ਸਾਰਿਆਂ ਨੂੰ। ਹੈਲੋ ਕਰਦੇ।
ਹੈਲੋ ਪੱਪੂ ਕਿਟ ਗੋਈ
ਹੈਲੋ। ਕੀ ਹੋਇਆ?
ਗੋਈ ਗੋਈ ਇਹ ਗਿੱਟੇ ਨਾ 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 ਗਿਆ ਨਾ ਗਿੱਟੇ ਨਾ ਗਿੱਟੇ
ਹੈ? ਕਿਹੜੀ ਗੋਲੀ? ਹੈ? ਕਿਹੜੀ ਗੋਲੀ? ਹੈ? ਕੀ? ਅੱਛਾ ਆਹ ਗੋਲੀ ਆ।
ਨਾ ਗਿੱਟੇ ਨਾ ਨਾ ਗਿੱਟੇ ਨਾ ਨਾ ਗਿੱਟੇ
ਲਿਆ। ਹੈ? ਹਾਂ। ਪਤਾ ਨਹੀਂ ਕੀ ਜਾਂਦਾ ਤਾ।
ਨਾ ਗਿੱਟੇ
ਇੱਥੇ ਡਿੱਗੀ।
ਥੋੜੀ ਗੋਈ ਥੋੜੀ ਹੈਂ ਉਹ ਥੋੜੀ ਗੋਈ ਕਿਦਾ ਓਏ ਕਾਕਾ ਥੋੜੀ ਏ ਕਾਕਾ ਗੋਈ ਕਾਕਾ
ਗੋਲੀ ਥੱਲੇ ਡਿੱਗੀ। ਹੈ? ਹੈ? ਕਾਕਾ ਵਾ? ਅੱਛਾ ਗੋਲੀ ਕਾਕਾ। ਹਾਂ ਕੀ ਆਇਆ?
ਕਾਕਾ ਇਹ ਦਾਦੂ ਪਾਪਾ ਇਹ ਕਾਕਾ ਉਹ ਕੀ ਰੱਖੇ ਇਹ ਕਾਕਾ ਬੈਠੋ
ਹਾਂ। ਹੈ? ਕਾਕਾ ਬੈਠੋ।
ਲਿਆਓ ਕਾਕਾ ਇੱਥੇ ਰੱਖੀਏ ਫੜਾਓ।
ਹੈਂ ਹੈਂ
ਮੰਮਾ ਨੂੰ ਫੜਾਓ।
ਉਹ ਆਓ ਆਓ
ਦੇ ਦੋ।
ਆਜੋ ਆਜੋ
ਕੀ ਆਇਆ ਵਾ?
ਇਹ ਕਾਕਾ ਮੇਰਾ ਅਗਲੀ
ਕਾਕਾ ਦਾ ਮੰਮਾ ਉੱਥੇ ਰੱਖਦੀ ਆ?
ਉਹ ਵੇਖੋ ਉੱਥੇ ਰੱਖ ਦੇ।
ਤੇ ਤੇਰੇ ਖੁਰਕ ਪੈ ਗਈ ਆ?
ਉੱਥੇ ਰੱਖ ਦੇ ਕਾਕੇ ਦੋਵੇਂ।
ਹੈ? ਜਦੋਂ ਸ਼ੀ ਹੈ ਦੱਸਣਾ ਵਾ ਹੁਣ।
ਹੂੰ ਹੂੰ
ਠੀਕ ਆ?
ਫਤਿਹ ਦਾ ਕਾਕਾ ਧੋਣ ਵਾਲਾ ਹੋਇਆ।
ਹਾਂ ਫਤਿਹ ਦਾ ਕਾਕਾ।
ਨਹੀਂ ਨਹੀਂ ਕਰਾਉਣ ਵਾਲੀ ਉਹਨਾਂ ਨੂੰ।
ਹਾਂ ਫਤਿਹ ਨੂੰ ਵੀ ਨਹਾਈ ਨਹਾਈ ਕਰਾਉਣ ਵਾਲੀ ਅੱਜ।
ਕੱਲ ਕਰਾਵਾਂਗੇ।
ਅੱਜ ਕਰਾਈ ਸੀ ਨਾਨੀ ਮੰਮਾ ਨੇ ਨਹਾਈ ਨਹਾਈ?
ਹਾਂ ਅੱਜ ਕੱਲ੍ਹ ਨਹੀਂ ਨਹੀਂ ਕਰਕੇ ਆਇਆ।
ਓਏ ਓ ਆ ਬੁਈ ਗਈ ਟੂਟੀ ਬੁਈ ਗਈ
ਹੈ? ਹੋਈ ਗਈ? ਹੋਈ ਕੰਮ ਤੇ ਗਈ ਆਹੋ। ਡਿਊਟੀ ਗਈ ਡਿਊਟੀ।
ਥੋੜੀ ਕੀਤਾ ਆਗੇ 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 ਨਹੀਂ ਖਿਆਲੂ ਤੋ ਗਿੱਗੀ ਆਈ ਬੁਈ ਗਿੱਗੀ ਹੈਂ
ਆਹੋ। ਹੈ? ਆ ਗਈ? ਸਵੇਰੇ ਆਊਗੀ। ਆਹੋ। ਹੈ? ਭੂਈ ਜੀਜੀ? ਕਿੱਥੇ ਆ?
ਮਮੋ ਨਹੀਂ ਹਨ ਬੁਈ ਨਹੀਂ ਗਿੱਗੀ ਆਈ
ਨਹੀਂ ਆਈ ਭੂਈ ਜੀਜੀ।
ਅੱਡੇ ਬਾਬਾ ਅੱਡੇ ਅੱਡੇ
ਕੀ? ਇੱਧਰ? ਅੱਛਾ ਅੱਛਾ ਆ ਪਤਾ ਮੈਨੂੰ।
ਬਾਬਾ ਅੱਡੇ ਕੰਚ
ਆਹੋ ਕੰਨ ਚ ਕੀ ਹੋਣ ਡਿਆ ਕੰਨ ਚ?
ਮੈਲ।
ਮੈਂ
ਕੰਨ ਸਾਫ਼ ਹੋ ਰਿਹਾ ਮੰਮਾ। ਮੰਮਾ ਕਰਦੀ ਹੈ।
ਮੈਂ ਮੈਂ
ਮੰਮਾ ਕੰਨ ਸਾਫ਼ ਕਰਦੀ ਆ। ਤੇ ਤੂੰ ਕੀ ਕਰਨ ਡਿਆ?
ਕਾ
ਪੰਗੇ ਲੈਣ ਡਿਆ ਮੈਂ।
ਮੈਂ ਮੰਗੇ
ਪੰਗੇ ਲੈਣੇ। ਬਸ ਕਰ ਰਹਿਣ ਦੇ ਯਾਰ ਗੰਦੀ ਆਦਤ ਪਊਗੀ ਉਹਨੂੰ।
ਬਸ ਹੋ ਗਿਆ।
ਬਾय ਬਾय ਨਹੀਂ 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 ਨਹੀਂ
ਕੰਨ ਤੇ ਸਾਫ਼ ਕਰਨੀ ਹੈ ਚ ਗੰਦੀ ਆਦਤ ਕਿਹੜੀ ਹੈ? ਚੰਗੀ ਆਦਤ ਹੈ। ਨਹੀਂ ਸਾਫ਼ ਕਰਨੇ। ਬਸ ਤੂੰ ਰਹਿਣ ਦੇ ਤੇ ਲੱਛਣ ਵੀ ਨਹੀਂ ਹੈ ਕੰਮ ਕੰਨ ਸਾਫ਼ ਕਰਨ ਵਾਲੇ।
ਪਾਪਾ ਪਾਪਾ ਓ ਬੰਦੇ ਓ ਓ ਓ ਕੀ ਕੀ ਕੀ
ਹੈਂ? ਹੋ ਗਈ। ਛੀ ਛੀ।
ਪਾਪਾ ਏ
ਬੰਦਾ ਥੱਕ ਜਾਂਦਾ ਨਾ ਸਫ਼ਰ ਤੋਂ ਵੈਸੇ ਹਨਾ।
ਹਾਂ।
ਮਮ
ਆ ਗਏ। ਚਲੋ ਬਸ
ਦੋ ਦਾ ਦੋ
ਚੱਲ ਇੱਧਰ ਗੁੱਡ ਨਾਈਟ ਕਰਦੇ ਸਾਰਿਆਂ ਨੂੰ ਕਹਿ ਸਾਰਿਆਂ ਨੂੰ ਗੁੱਡ ਨਾਈਟ
ਗੁੱਡ ਨਾਈਟ ਸੋ ਜੋ
ਅੱਜ ਤੇ ਖੁਰਕੀ ਪੈ ਗਈ ਆ।
ਮਾਮੀ ਮਮ
ਮੰਮ ਦਿੰਨੇ ਪਹਿਲਾਂ ਪਹਿਲਾਂ ਕਹਿ ਗੁੱਡ ਨਾਈਟ
ਪਹਿਲਾਂ ਕਹੋ ਗੁੱਡ ਨਾਈਟ
ਦਾ
ਮੰਮ ਨਹੀਂ ਦੁੱਧੂ ਆਓ।
ਦੁੱਧੂ ਆ।
ਦੁਦੂ
ਆਹੋ।
ਹਾਂਜੀ ਪਹਿਲਾਂ ਗੁੱਡ ਨਾਈਟ ਬੋਲੋ।
ਇੱਧਰ ਬੋਲ।
ਬਾय don't Can
ਗੁੱਡ ਨਾਈਟ ਸਵੇਰੇ ਮਿਲਾਂਗੇ। ਓਕੇ ਸੋ ਜੋ ਬਾਏ ਬਾਏ
ਚਲੋ bye
ਕਰਨ ਡਿਆ? ਹੈਂ? ਫਤਿਹ। ਆਓ ਮਿੱਤਰੋ ਸਵੇਰ ਹੋ ਗਈ ਆ ਤੇ ਫਤਿਹ ਹੋਣੀ ਆਏ ਉੱਤੇ ਕੱਪੜੇ ਧੋਣ। ਲੈ, ਝਾੜੂ ਮਾਰਨ ਵੀ ਆਏ ਜੇ? ਅੱਛਾ। ਕੀ ਕਰਨ ਆਇਆ?
ਕਿਸੇ ਨੇ ਤੇ ਕਰਾਉਣਾ ਹੀ ਆ ਮਾਂ ਨਾਲ।
ਅੱਛਾ ਤੇ ਮੈਂ ਕੁਛ ਨਹੀਂ ਕਰਾਇਆ ਸਵੇਰ ਦਾ। ਲਓ ਜੀ ਕਰ ਕਰਾ ਕੇ ਵੀ ਖੇ ਪੈ ਜਾਂਦੀ ਏ ਸਿਰ 'ਚ।
ਤੁਸੀਂ ਨਹੀਂ ਕਰਾਇਆ ਤੁਸੀਂ ਕਰਾਇਆ ਹੀ ਆ।
ਆਹੋ ਕਿਸੇ ਨੇ ਤੇ ਕਰਾਉਣਾ ਹੀ ਆ ਮਾਂ ਨਾਲ ਮਤਲਬ ਕੀ ਹੁੰਦਾ?
ਤੁਹਾਨੂੰ ਤੇ ਕਰਾਉਣਾ ਹੀ ਪੈਣਾ ਤੂੰ ਦਾ ਵਿਆਹ ਕਰਾਇਆ। ਤੁਸੀਂ ਨਹੀਂ ਕਰਾਉਂਗੇ ਤੇ ਹੋਰ ਕੌਣ ਕਰਾਊਗਾ? ਹੋਰ ਕਿਸੇ ਤੋਂ ਉਮੀਦ ਹੀ ਨਹੀਂ ਰੱਖਦਾ ਤੂੰ।
ਉਹ ਤੇ ਹੈਗਾ ਹੀ ਆ ਫਿਰ। ਉਹ ਤੇ ਹੈਗਾ ਹੀ ਆ ਫਿਰ।
ਬਸ ਗੱਲ ਖਤਮ।
ਠੀਕ ਠਾਕ ਜੀ ਸਾਰੇ? ਵਾਲਾਂ ਦਾ ਯਾਰ ਬੁਰਾ ਹਾਲ ਆ। ਪਰ ਮੈਂ ਮੰਨਿਆ ਨਹੀਂ ਮੈਂ ਸਵੇਰੇ ਸਵੇਰੇ ਅੱਜ। ਫਤਿਹ ਪੀ ਕਿੱਥੇ ਆਪਣੀ?
B O bye bye B bye
ਹੈਂ? ਬਾਹਰ ਆ ਵੀ ਕਿੱਥੇ ਆ?
Okay.
ਕਿੱਥੇ ਉਹ ਉੱਥੇ? ਕਿੱਥੇ ਉਹ ਉੱਥੇ? ਕਿੱਥੇ ਪਈ ਆਪਣੀ?
Okay.
ਹੈਂ?
Bye.
ਬਾਹਰ ਖੜੀ ਆ। ਠੀਕ ਆ ਉਹ ਥੱਲੇ ਖੜੀ ਆ?
Hi guys.
ਥੱਲੇ ਖੜੀ ਆ। ਤੇ ਤੂੰ ਚਾਹ ਪੀਤੀ ਦੁੱਧ ਪੀਤਾ? ਠੀਕ ਹੈ
ਬਹੁਤ
ਹੈਂ?
ਬਹੁਤ ਬਹੁਤ ਬੈਠਾ।
ਆ ਬਹੁ ਕੁੱਤਾ ਬੈਠਾ ਉਹ ਬੈਠਾ ਉਹ।
ਬਹੁਤ ਬਹੁਤ
ਲਓ ਵੀ ਮਿੱਤਰੋ ਅੱਜ ਕੰਮ ਹੈਗੇ ਦੋ ਤਿੰਨ।
ਬਹੁਤ ਬੈਠਾ ਬਹੁਤ
ਜੇ ਹੋ ਗਏ ਤੇ ਕਿਤੇ ਗੱਡੀ ਕੰਪਾਊਂਡ ਕਰਾਉਣੀ ਆ ਇੱਕ ਡਰਾਈ ਕਲੀਨ ਕਰਾਉਣੀ ਆ ਤੇ ਗੇੜਾ ਵੀ ਲੱਭਣਾ ਕੋਈ।
ਪਾਪਾ ਪਾਪਾ ਦੀਦੀ ਪਾਪਾ
ਘਰੇ ਥੋੜੀ ਬੈਠੇ ਰਹਿਣਾ। ਬਾਕੀ ਮੈਂ ਕੀਤਾ ਹੈਗਾ ਫੋਨ ਇੱਧਰ ਉੱਧਰ।
ਪਾਪਾ ਓ ਦੀਦੀ
ਹਾਂਜੀ ਪੁੱਤ ਹਾਂਜੀ। ਕੀ ਹੋਇਆ ਵਾ? ਹੈਂ?
ਹਿਮ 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 ਹਿਮ
ਹੈਂ? ਸ਼ਿਮ? ਕੀ ਸ਼ਿਮ?
ਹੈ? ਹੈ? ਪਟਾਕੇ?
ਕਾਕੇ
ਅੱਛਾ। ਹੁਣ ਆਪਾਂ ਧੋਣ ਲੱਗੇ ਗੱਡੀ ਵਿੱਚੋਂ ਸਾਫ਼ ਕਰ ਲਈ ਆ ਸਾਰੀ। ਬਹੁਤ ਗੰਦੀ ਸੀ ਯਾਰ, ਬਹੁਤ ਬੁਰਾ ਹਾਲ ਸੀ ਗੱਡੀ ਦਾ ਹੁਣ ਵਿੱਚੋਂ। ਧੋ ਲਈ ਹੁਣ ਬਾਹਰੋਂ। ਵਿੱਚੋਂ ਸਾਫ਼ ਕਰ ਲਈ ਮਤਲਬ ਹੁਣ ਬਾਹਰੋਂ ਕਰਨੀ ਆ, ਮੈਟ ਕੱਢੇ ਆ। ਲੱਗਾ ਮੈਂ ਧੋਣ ਇਹਨੂੰ ਬਹੁਤ ਗੰਦੀ ਆ, ਅੰਦਰੋਂ ਤੇ ਬਹੁਤ ਜ਼ਿਆਦਾ ਸੀਗੀ। ਹੁਣ ਮੈਂ ਲੱਗਾ ਇਹਨੂੰ ਧੋਣ। ਲਓ ਵੀ ਮਿੱਤਰੋ, ਆਪਾਂ ਨਹਾ ਧੋ ਲਿਆ ਜੇ, ਗੱਡੀ ਵੀ ਧੋ ਲਈ ਆ, ਗੱਡੀ ਸਾਫ਼ ਕਰ ਲਈ ਆ ਸਾਰੀ। ਤੇ ਹੁਣ ਆਪਾਂ ਨਹਾ ਧੋ ਕੇ ਬੈਠੇ ਆ, ਹੁਣ ਆਪਾਂ ਯਾਰ ਤੂੰ ਕਿਉਂ ਗੰਦੇ ਕਰੀ ਜਾਂਦਾ ਫਤਿਹ?
ਕੁੱਤਾ ਬੰਦਾ ਹੈ।
ਆਹ ਦੇਖੋ, ਐਡਾ ਗੰਦਾ ਬੰਦਾ ਹੋ ਗਿਆ ਨਾ ਇਹ, ਐਡਾ ਗੰਦਾ ਬੰਦਾ ਹੋ ਗਿਆ ਇਹ ਜਿਹੜਾ। ਆਹ ਮੈਟ ਮੈਂ ਧੋ ਕੇ ਰੱਖੇ ਤੇ ਉੱਤੇ ਗੰਦੇ ਪੈਰ ਲੈ ਕੇ ਬਾਰ-ਬਾਰ ਖੜਦਾ। ਮਿੱਤਰੋ ਨਹਾ ਧੋ ਲਿਆ ਆਪਾਂ, ਗੱਡੀ ਵੀ ਧੋ ਲਈ ਆ, ਉਹ ਖੜੀ ਗੱਡੀ ਆਪਣੀ। ਹਾਂ ਹਾਂ। ਤੇ ਹੁਣ ਆਪਾਂ ਚੱਲੇ ਆ ਸ਼ਹਿਰ, ਕਿਉਂਕਿ ਸ਼ਹਿਰ ਆਪਾਂ ਨੂੰ ਹੈਗਾ ਥੋੜ੍ਹਾ ਜਿਹਾ ਕੰਮ, ਪੈਸੇ ਥੋੜ੍ਹੇ ਜਿਹੇ ਖਾਤੇ 'ਚ ਪਾਉਣੇ ਸੀ ਕੈਸ਼ ਦੇ ਕੇ, ਤੇ ਹੋਰ ਵੀ ਦੋ ਚਾਰ ਕੰਮ, ਇੱਕ ਕੈਰੀਅਰ ਲਵਾਉਣਾ ਗੱਡੀ ਦੇ ਉੱਤੇ, ਤੇ ਮਿਲਦੇ ਤੁਹਾਨੂੰ ਅੱਗੇ, ਕਰਦੇ ਆ। ਇੱਧਰ ਹੋ ਜਾ ਫਤਿਹ ਵੀਰ, ਆ ਵੇਖੋ ਕਿੱਥੇ ਗਿਆ। ਇੱਧਰ ਵੇਖ ਤਾਰ ਦੇ ਉੱਤੇ ਪੈਰ ਰੱਖਣ ਡਿਆ। ਚੱਲ ਠੀਕ ਆ, ਚੰਗਾ ਮੈਂ ਚੱਲਿਆ ਵਾਂ।
ਗਾਣਾ ਗਾਣਾ ਅੱਗੇ
ਹੈਂ? ਤੂੰ ਕਿੱਥੇ ਜਾਣਾ? ਹੈਂ? ਤੂੰ ਕਿੱਥੇ ਜਾਣਾ? ਦੱਸ ਮੈਨੂੰ। ਤੂੰ ਨਜਾਇਜ਼ ਹੀ ਤਿਆਰ ਹੋ ਜਾ ਕਰ।
ਗਿਓ ਗਿਓ
ਆਹੋ ਮੈਨੂੰ ਪਤਾ ਗਿੱਲੀ ਹੋ ਗਈ ਆ ਤੇ ਜਦੋਂ ਪੰਗੇ ਲੈਣੇ ਜਾ ਜਾ ਕੇ ਤੇ ਗਿੱਲੀ ਹੀ ਹੋਣੀ। ਆਪਣੀ ਤਾਂ ਵਾਹਵਾ ਹੀ ਗਿੱਲਾ ਕਰ ਲਿਆ ਯਾਰ ਇਹਨੇ ਕਫ ਜਿਹਾ। ਆ ਲਾ ਦੇ।
ਹਮ
ਆ ਲਾ ਦੇ।
ਪਾਪਾ ਇਹ ਲਾਓ ਦੋ
ਆਹੋ, ਲਾ ਦੇ ਇਹਨੂੰ ਹੁਣ।
ਹਮ
ਲਾ ਦੇ। ਮੈਂ ਤੁਹਾਨੂੰ ਲਾ ਕੇ ਮਿਲਦਾ ਇਹਨੂੰ। ਆਹ ਵੇਖੋ ਨਿਕਲੇ ਤੁਹਾਨੂੰ ਦਿਖਾਉਂਦੇ ਕਿੱਦਾਂ। ਇੱਧਰ ਆ, ਇੱਥੇ ਲਾਈਏ। ਇੱਥੇ ਖਲੋ ਇੱਥੇ ਖਲੋ। ਅੱਗੇ ਤੋਂ।
ਪਾਪਾ ਇਹ
ਇਹ ਤੇ ਠੀਕ ਆ, ਇਹ ਤੇ ਠੀਕ ਆ, ਇਹਨੂੰ ਕੀ ਹੋਇਆ ਵਾ?
ਗਿਓ
ਇਹ ਥੋੜੀ ਗਿੱਲੀ ਹੋਈ ਆ। ਆਹੋ। ਬਾਂਹ ਗਿੱਲੀ ਹੋਈ, ਬਾਂਹ ਲਾਹ ਕੇ ਰੱਖਣੀ ਆ।
ਹਾਂ ਬੂ
ਹੂੰ। ਬਹੂ ਓਏ ਬਹੂ।
ਮੂੰਡਾ।
ਓਏ ਓਏ ਓ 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 ਓ। ਚੱਲ ਭਾਰੀ ਕਰ ਦੇ ਇੱਕ, ਭਾਰੀ ਕਰ ਦੇ, ਭਾਰੀ ਕਰ ਦੇ ਇੱਕ। ਆ। ਲੋ ਵੀ ਮਿੱਤਰੋ, ਆਪਾਂ ਨਿਕਲ ਚੁੱਕੇ ਆ ਘਰੋਂ ਗੱਡੀ ਲੈ ਕੇ। ਆਪਾਂ ਚੱਲੇ ਕੈਰੀਅਰ ਲਵਾਉਣਾ ਤੇ ਇੱਕ ਆਪਣੇ ਬੇਲੀ ਨੂੰ ਮਿਲਣਾ, ਉਹਨੂੰ ਮਿਲਣਾ ਵਾ ਤੇ ਨਾਲੇ ਕੈਰੀਅਰ ਵੀ ਪਿਆ ਉੱਥੇ ਦਫ਼ਤਰ, ਉਹ ਰੱਖਣਾ। ਉਹ ਮੈਂ ਕਿਹਾ ਲਾ ਲਈਏ। ਉਹ ਤੋਂ ਬਿਨਾਂ ਗੱਲ ਜਿਹੀ ਨਹੀਂ ਬਣਦੀ, ਸਮਾਨ ਸਮੂਨ ਨਹੀਂ ਆਉਂਦਾ ਸੂਤਰ। ਤੇ ਮਿਲਦਾ ਤੁਹਾਨੂੰ ਉੱਥੇ ਜਾ ਕੇ। ਮੌਸਮ ਠੀਕ ਆ ਹੁਣ, ਗਰਮੀ ਹੋ ਗਈ ਅੱਗੇ ਨਾਲੋਂ। ਤੇ ਰਸ਼ ਵੀ ਠੀਕ ਜਿਹਾ ਹੀ ਆ, ਇੰਨਾ ਕੋਈ ਖਾਸ ਹੈ ਨਹੀਂ। ਲਓ ਜੀ, ਆਪਾਂ ਨੂੰ ਲੱਗ ਗਈ ਭੁੱਖ ਤੇ ਆਪਾਂ ਪਹੁੰਚ ਗਏ ਢਾਬੇ ਤੇ। ਹੁਣ ਖਾਵਾਂਗੇ ਰੋਟੀ ਇੱਥੋਂ। ਕਿਹੜਾ ਢਾਬਾ? ਵਿੰਦਰਪਾਲ ਦਾ ਢਾਬਾ। ਰੋਟੀ ਖਾਧੀ ਜਾ ਰਹੀ ਆ।
ਰੋਟੀ ਆ ਗਈ ਆਪਣੀ।
21 22 ਦੇ।
ਆਹ।
ਹਾਂ ਤੇ ਵੀਡੀਓ ਬਾਅਦ ਚ ਬਣਾ
ਉਹ ਦੱਸ ਤੇ ਸਹੀ ਫੇਰ ਚੱਲ ਨਾ ਮੂੰਹ ਨਾ ਦਿਖਾ।
ਕੋਈ ਨਹੀਂ ਯਾਰ।
ਮੂੰਹ ਨਾ ਦਿਖਾ।
ਕੋਈ ਨਹੀਂ।
ਉਹ ਚੱਲ ਤੇਰਾ ਮੂੰਹ ਨਹੀਂ ਲਿਆਉਂਦੇ।
ਨਹੀਂ ਵੀਡੀਓ ਨਹੀਂ ਬਣਾਉਣੀ।
ਚੱਲ ਤੇਰੀ ਵੀਡੀਓ ਨਹੀਂ ਬਣਾਉਂਦਾ ਮੈਂ। ਲਓ ਵੀ ਮਿੱਤਰੋ ਗੱਡੀ ਆਪਾਂ ਲਾਏ ਘਰੇ ਕੈਰੀਅਰ ਕੁਰੀਅਰ ਲਾ ਕੇ ਤੇ ਤਰਪਾਲ ਪਾ ਕੇ ਆਪਾਂ ਗੱਡੀ ਘਰੇ ਲਾਏ ਆ। ਤੇ ਹੁਣ ਆਪਾਂ ਨੂੰ ਪੈ ਗਿਆ ਕੰਮ ਆਪਾਂ ਚੱਲੇ ਆ ਮਨਾਲੀ ਮਨਾਲੀ ਚੱਲੇ ਪਰ ਮਨਾਲੀ ਪਹੁੰਚਣਾ ਨਹੀਂ ਰਾਹ 'ਚੋਂ ਹੀ ਮੁੜ ਕੇ ਆਉਣਾ ਵਾ।
ਮਨਾਲੀ।
ਕੱਲ ਨੂੰ ਜਾਵਾਂਗੇ ਮਨਾਲੀ ਫਿਰ ਤੁਹਾਨੂੰ ਕੱਲ ਵਾਲੇ ਵਲੌਗ 'ਚ ਆਪਾਂ ਮਨਾਲੀ ਮਿਲਾਂਗੇ।
ਚੱਲ ਤੇ ਕਹਿੰਦਾ ਤਾਂ ਭਾਈ ਇਹ ਪਿਕਅਪ ਦੇਖਾ ਕਹਾਂ ਕੀ ਹੈ ਵਾਹ ਇਹ ਜੋੜਾ ਵੇ ਲਿਖਿਆ ਬੜੇ ਹੋਰ ਪਰ ਮੈਨੂੰ ਪਤਾ ਲੱਗ ਗਿਆ ਮੈਂ ਸਮਝਾਤਾ।
ਆਓ ਕਾਲੇ ਛੋਲੇ ਓ ਵੀ ਛੋਲੇ ਆ ਗਏ ਕਾਲੇ।
ਹੁਣ ਪਾਊਗਾ ਸਨੈਪ।
ਰੋਟੀ ਆ ਗਈ ਰਾਤ ਦੀ।
ਹਾਂ ਕਿਹਨੂੰ ਕੀ ਹੋਈ ਜਾਂਦਾ ਈ
ਹੁਣ ਦਈ ਬੰਦ ਹੋ ਗਿਆ ਵਾ ਹੈਗਾ ਹੀ ਹੈਗਾ ਹੀ ਹੈਗਾ ਹੀ। ਓ 12 ਵੱਜ ਕੇ 39 ਮਿੰਟ ਹੋ ਗਏ ਰਾਤ ਦੇ।
ਨਵਾਂ ਟਾਈਮ ਹੀ ਨਵਾਂ ਹੀ ਵੇਲਾ 039।
ਹਾਂ ਖਿੱਚ ਖਿੱਚ। ਹੁਣ ਆਈ ਰੋਟੀ ਜੁੜੀ ਓ। ਆ ਲਓ ਵੀ ਮਿੱਤਰੋ ਆਪਾਂ ਗੱਡੀ ਲੈ ਆਏ ਆ। ਮਤਲਬ ਬੱਸ। ਗੱਡੀ ਆਪਣੇ ਵਾਲੀ ਤੇ ਘਰੇ ਖੜੀ ਆ। ਤੇ ਸਵੇਰ ਦਾ ਟਾਈਮ ਹੋ ਗਿਆ ਵਾ 6 ਵੱਜ ਕੇ 20 25 ਮਿੰਟ ਹੋ ਗਏ ਆ। ਤੇ ਆਪਾਂ ਪਹੁੰਚ ਗਏ ਆ ਆਪਣੇ ਘਰ ਜਾ ਰਹੇ ਆ ਰਾਸਤੇ 'ਚ ਬਿਲਕੁਲ ਸੁਨਸਾਨ ਦੇਖੋ। ਸਵੇਰ ਦੇ ਸਵਾ ਛੇ ਹੋ ਗਏ ਆ। ਤੇ ਗੱਡੀ ਲਿਆਉਣੀ ਸੀ ਉੱਥੋਂ ਕੀਰਤਪੁਰ ਤੋਂ ਅੰਮ੍ਰਿਤਸਰ, ਉਹ ਆਪਾਂ ਲੈ ਆਏ ਆ। ਹੁਣ ਆਪਾਂ ਜਾਣਾ ਘਰੇ ਤੇ ਜਾਣਾ ਸੌਂ। ਫਿਰ ਸ਼ਾਮਾਂ ਨੂੰ ਉੱਠਾਂਗੇ 5-6 ਵਜੇ, ਫਿਰ ਆਪਾਂ ਗੱਡੀ ਲੈ ਕੇ ਜਾਣਾ ਮਨਾਲੀ। ਫਿਰ ਅੱਜ ਤੁਹਾਨੂੰ ਵੀਡੀਓ ਮਨਾਲੀ ਲੈ ਕੇ ਜਾਵਾਂਗੇ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਵਲੌਗ ਕਿੱਦਾਂ ਦਾ ਲੱਗਿਆ? ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਕਮੈਂਟ ਕਰ ਦਿਓ। ਮਿਲਦੇ ਆ ਅਗਲੇ ਵਲੌਗ ਦੇ ਵਿੱਚ।